ਜਿਹੜਾ ਵਿਕਰਮ ਸਿੰਘ ਹੈ ਉਹਨੂੰ ਕੁਝ ਉਹਨੂੰ ਕਾਬੂ ਕੀਤਾ ਗਿਆ ਸੀ ਔਰ ਪਤਾ ਲੱਗਿਆ ਕਿ ਇਹ ਵਿਕਰਮ ਸਿੰਘ ਜਿਹੜਾ ਕਿਆਸ ਸਿੰਘ ਹੈ ਮੇਰੇ ਤੱਕ ਇਹਦਾ ਸੱਕਾ ਭਰਾ ਹੈ ਔਰ ਦੌਰਾਨੀ ਤਫਤੀਸ਼ ਔਰ ਪੁੱਛਗਿੱਛ ਅਸੀਂ ਇਹਦੇ ਇਹਦੇ ਘਰ ਦੇ ਬਾਹਰ ਇਹਦੇ ਘਰ ਦੇ ਇੱਕ ਕੋਨੇ 'ਚ ਟਾਇਲਟ ਪੁਰਾਣਾ ਬਣਿਆ ਹੋਇਆ ਹੈ ਉਹਦੇ ਉੱਪਰ ਇੱਟਾਂ ਰੱਖੀਆਂ ਹੋਈਆਂ ਸੀ ਉੱਥੋਂ ਜਿਹੜਾ ਇਹਨੇ ਵੈਪਨ نیوز ਇਨ ਦਾ ਕ੍ਰਾਈਮ ਹੈ ਜਿਹੜਾ ਦਾਤ ਲੋਹਾ ਉਹਨੂੰ ਬਰਾਮਦ ਕਰਾਇਆ ਉਹ ਕਿਹ ਕਿਹੜੇ ਚਾਹਤਾਂ ਪਿਛੜ ਪਰ ਹੈ ਜੀ ਅੱਜ ਦੀ ਜਿਹੜੀ ਜੀ ਪ੍ਰੈਸ ਕਾਨਫਰੰਸ ਹੈ ਉਹਦਾ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ 6 ਤਰੀਕ ਨੂੰ ਸਦਰ ਰਾਮਪੁਰਾ ਚ ਇੱਕ ਬੜਾ ਹੀ ਬਰੂਟਲ ਡਬਲ ਮਰਡਰ ਦਾ ਕ੍ਰਾਈਮ ਹੋਇਆ ਸੀਗਾ ਪਿੰਡ ਬਦਿਆਲਾ ਉਹਦੇ ਚ ਫਸਟਲੀ ਇਟ ਵਾਸ ਅ ਬਲਾਈਂਡ ਕੇਸ ਔਰ ਸਿੰਸ ਇੱਕ ਐਲਡਰਲੀ ਕਪਲ ਨੂੰ ਬਹੁਤ ਹੀ ਬੁਰੇ ਤਰੀਕੇ ਨਾਲ ਮਾਰਿਆ ਗਿਆ ਸੀ ਤਾਂ ਉਹਦੀ ક્રાઈમ ਦੀ ਗ੍ਰੈਵਿਟੀ ਨੂੰ ਦੇਖਦੇ ਹੋਏ ਰਾਤ ਨੂੰ ਐਸਪੀ ਸਿਟੀ ਜਨਾ ਕੋਲ ਐਸਪੀ ਡੀ ਦਾ ਵੀ ਚਾਰਜ ਹੈ টিਐਸਪੀ ਫੂਲ प्रदीप ਔਰ ਐਸਐਚਓ ਸਦਰ ਆਮਪੁਰਾ ਇਹਨਾਂ ਦੇ ਚੌਂਕੀ ਇੰਚਾਰਜ ਚੌਕੇ ਔਰ ਦੋਨੋਂ ਸੀਆਈਐਨ ਚਾਰजेस ਨੂੰ ਮੌਕੇ ਤੇ ਭੇਜਿਆ ਗਿਆ ਸੀ ਔਰ ਉਹਦੀ ਇਨਵੈਸਟੀਗੇਸ਼ਨ ਸਟਾਰਟ ਕੀਤੀ ਗਈ ਸੀ ਜਿਹੜੇ ਦੋਨੋਂ ਮ੍ਰਿਤਕ ਸਿਗੇ ਉਹਨਾਂ ਦੀ ਪਛਾਣ ਹੋਈ ਸੀ ਕਿਆਸ ਸਿੰਘ ਪੁੱਤਰ ਕਰਨੈਲ ਸਿੰਘ ਔਰ ਉਹਨਾਂ ਦੀ ਪਤਨੀ ਅਮਰਜੀਤ कौर ਜ ਜਨਾ ਦੀ ਉਮਰ ਅਰਾਊਂਡ 60 ਪਲੱਸ ਹੈ ਔਰ ਇਹਨਾਂ ਦਾ ਬੇਟਾ ਇਕ ਸਰਕਾਰੀ ਜੌਬ ਕਰਦਾ ਦਿੱਲੀ ਵਿਖੇ ਸੋ ਬੇਸਡ ਔਨ ਦਾ ਕਰਾਇਮ ਐਫ ਆਈ ਆਰ ਨੰਬਰ 1 ਡੇਟਡ 7 ਕਿਉਂਕਿ ਲੇਟ ਨਾਈਟ ਦਾ ਇਨਸੀਡੈਂਟ ਸੀਗਾ ਤੇ ਐਫ ਆਈ ਆਰ ਲੌਂਚ ਕਰਦੇ 7 ਤਰੀਕ ਹੋ ਗਈ ਸੀ ਅੰਡਰ ਸੈਕਸ਼ਨ 103 ਔਰ 331 8 ਜਿਹੜਾ ਲਰਕਿੰਗ ਟ੍ਰੈਸਪਾਸਟ ਨਾਈਟ ਲੀਡਿੰਗ ਟੂ ਗ੍ਰੀਵियस ਇਨਜਰੀ ਔਰ ਗਲਿਕ ਡੈਥ ਹੁੰਦਾ ਉਹਦੇ ਤਹਿਤ ਪਰਚਾ ਦਰਜ ਕੀਤਾ ਗਿਆ ਸੀਗਾ ਔਰ ਇਮੀਡੀਏਟਲੀ ਸਾਡੀ ਤਫਤੀਸ਼ ਸਟਾਰਟ ਹੋ ਗਈ ਸੀਗੀ ਔਰ ਇਹਦੇ ਚ ਐਸਪੀਡੀ ਐਸਪੀਸੀਟੀ ਉਹ ਬਲੀਕ ਐਸਪੀਡੀ ਨਰਿੰਦਰ ਸਿੰਘ ਨੇ ਸਾਰੀ ਇਨਵੈਸਟੀਗੇਸ਼ਨ ਨੂੰ ਸੁਪਰਵਾਈਜ਼ ਕੀਤਾ ਕਲੋਸਲੀ ਇਹਦੇ ਚ ਅਗਲੇ ਦਿਨ ਡੀਐਸਪੀਡੀ ਵੀ ਮੌਕੇ ਤੇ ਗਏ ਸੀ ਸਾਡੇ ਡੀਆਈਜੀ ਬਠਿੰਡਾ ਰੇਂਜ ਵੀ ਗਏ ਸੀ ਤੇ ਸਾਡੀ ਸਾਰੀ ਟੀਮਾਂ ਕੰਟੀਨਿਊਸ ਲੱਗੀ ਰਹੀਆਂ ਤੇ 8 ਤਰੀਕ ਨੂੰ ਬੇਸਡ ਔਨ ਕ੍ਰੈਡੀਬਲ ਇਨਪੁਟ ਅਸੀਂ ਜਿਹੜਾ ਵਿਕਰਮ ਸਿੰਘ ਹੈ ਉਹਨੂੰ ਉਹਨੂੰ ਕਾਬੂ ਕੀਤਾ ਗਿਆ ਸੀ ਔਰ ਪਤਾ ਲੱਗਿਆ ਕਿ ਇਹ ਵਿਕਰਮ ਸਿੰਘ ਜਿਹੜਾ ਕਿਆ ਸਿੰਘ ਹੈ ਮੇਰੇ ਤੱਕ ਇਹਦਾ ਸਕਾ ਭਰਾ ਹੈ ਔਰ ਦੌਰਾਨੀ ਤਫਤੀਸ਼ ਔਰ ਪੁੱਛਗਿੱਛ ਅਸੀਂ ਇਹਦੇ ਇਹਦੇ ਘਰ ਦੇ ਬਾਹਰ ਇਹਦੇ ਘਰ 'ਚ ਇੱਕ ਕੋਨੇ 'ਚ ਟਾਇਲਟ ਪੁਰਾਣਾ ਬਣਿਆ ਹੋਇਆ ਹੈ ਉਹਦੇ ਉੱਪਰ ਇੱਟਾਂ ਰੱਖੀਆਂ ਹੋਈਆਂ ਸੀ ਉੱਥੋਂ ਜਿਹੜਾ ਇਹਨੇ ਵੈਪਨ ਯੂਜ਼ਡ ਇਨ ਦਾ ਕ੍ਰਾਈਮ ਹੈ ਜਿਹੜਾ ਦਾਤ ਲੋਹਾ ਉਹਨੂੰ ਬਰਾਮਦ ਕਰਾਇਆ ਐਂਡ ਹੀ ਕੰਫੈਸ ਟੂ ਦਾ ਕ੍ਰਾਈਮ ਔਰ ਵਜਾ ਰੰਜਿਸ਼ੇ ਨਿਕਲੀ ਕਿ ਇਹ ਦੋਨੋਂ ਸਕੇ ਪਰ ਆਏ ਔਰ ਉਹਨਾਂ ਦਾ ਕਾਫੀ ਦੇਰ ਦਾ ਪ੍ਰੋਪਰਟੀ ਡਿਸਪਿਊਟ ਚੱਲ ਰਿਹਾ ਸੀਗਾ ਤਫਤੀਸ਼ 'ਚ ਪਤਾ ਲੱਗਿਆ ਕਿ 2018 'ਚ ਵੀ ਇਹਨਾਂ ਦਾ ਬਿਕੋਜ਼ ਆਫ ਦਿਸ ਪ੍ਰੋਪਰਟੀ ਕਾਫੀ ਲੜਾਈ ਝਗੜਾ ਹੋਇਆ ਸੀਗਾ ਔਰ ਇਹਨੂੰ ਲੱਗਦਾ ਸੀ ਕਿ ਸਾਡੀ ਜਿਹੜੀ ਸਾਂਝੀ ਜ਼ਮੀਨ ਹੈ ਇਹਦੇ ਵਿੱਚ ਫਰੰਟ ਪੋਰਸ਼ਨ ਹੈ ਜਿਹੜਾ ਜਿਹਦੀ ਜ਼ਿਆਦਾ ਮੋਨਿਟਰੀ ਵੈਲਿਊ ਹੁੰਦੀ ਹੈ ਉਹ ਇਹਦੇ ਸਕੇ ਭਰਾ ਕਿਆਸ ਸਿੰਘ ਨੂੰ ਮਿਲ ਗਿਆ ਔਰ ਮਤਲਬ ਜਿਹੜੀ ਨਿਸ਼ਾਨਦੇਹੀ ਸੀ ਉਹਦੇ ਤੋਂ ਸੈਟੀਸਫਾਈਡ ਨਹੀਂ ਸੀਗਾ ਇਸੇ ਕਰਕੇ ਹਰ ਬਾਰੀ ਜਦੋਂ ਆਪਣਾ ਝੋਨੇ ਵਗੈਰਾ ਦਾ ਵੀ ਸੀਜ਼ਨ ਚੱਲਦਾ ਹੈ ਉਦੋਂ ਵੀ ਜੋ ਸਾਨੂੰ ਪਤਾ ਲੱਗਿਆ ਆਪਣੇ ਪ੍ਰਾਨਾਂ ਨਾਲ ਲੜਾਈ ਕਰਦਾ ਰਹਿੰਦਾ ਸੀ ਔਰ ਖਾਰ ਖਾਂਦਾ ਸੀਗਾ ਸੋ ਉਹਦੇ ਹੀ ਤਹਿਤ ਇਹਨੇ ਜਿਸ ਦਿਨ 6 ਤਰੀਕ ਨੂੰ ਇਹਨੂੰ ਬਹੁਤ ਹੀ ਬਰੂਟਲੀ ਪਹਿਲਾਂ ਇਹਦੀ ਵਾਈਫ ਦਾ ਮਰਡਰ ਕੀਤਾ ਉਸ ਤੋਂ ਬਾਅਦ ਜਿਹੜਾ ਕਿਆਸ ਸਿੰਘ ਸੀਗਾ ਉਹ ਸ਼ਾਮ ਨੂੰ ਦੁੱਧ ਲੈਣ ਗਿਆ ਹੋਇਆ ਸੀ ਤੇ ਪਹਿਲਾਂ ਇਹਨੇ ਅੰਦਰ ਵੜ ਕੇ ਦੀ ਅਮਰਜੀਤ ਦਾ ਮਰਡਰ ਕੀਤਾ ਉਸ ਤੋਂ ਬਾਅਦ ਇਹ ਪਿੱਛੇ ਲੁਕ ਗਿਆ ਜੋ ਸਾਨੂੰ ਤਫ਼ਤੀਸ਼ ਚ ਪਤਾ ਲੱਗਿਆ دیوار ਦੇ ਪਿੱਛੇ ਜਦੋਂ ਜਿਹੜਾ ਬ੍ਰਦਰ ਕਿਆਸ ਸਿੰਘ ਅੰਦਰ ਐਂਟਰ ਕੀਤਾ ਘਰ ਚ ਉਹਨੇ ਉਹਨੂੰ ਪਿੱਛੋਂ ਹਟਾ ਕਰਕੇ ਬਹੁਤ ਹੀ ਬਰੂਟਲੀ ਲੋਹੇ ਦੇ ਦਾਤ ਨਾਲ ਲੋਦੇ ਸਿਰ ਦੇ ਬੈਕ ਤੇ ਕੰਟੀਨਿਊਸਲੀ ਵਾਰ ਕੀਤੇ ਜਿਹਦੇ ਨਾਲ ਦੋਨੋਂ ਹਸਬੰਡ ਵਾਈਫ ਦੀ ਮੌਕੇ ਤੇ ਹੀ ਡੈਥ ਹੋ ਗਈ ਸੀਗੀ ਬਟ ਸਾਡੀ ਟੀਮ ਨੇ ਬਹੁਤ ਹੀ ਸੂਝ-ਬੂਝ ਨਾਲ ਔਰ ਟੈਕਨੀਕਲੀ ਔਰ ਹਿਊਮਨ ਇੰਟੈਲੀਜੈਂਸ ਨਾਲ ਇਹ ਕੇਸ ਨੂੰ ਕ੍ਰੈਕ ਕੀਤਾ ਐਂਡ ਇਸੇ ਤਰੀਕੇ ਨਾਲ ਸਾਨੂੰ ਪਤਾ ਲੱਗਿਆ ਕਿ ਇਨੀਸ਼ੀਅਲੀ ਕਿਉਂਕਿ ਰੀਅਲ ਫੈਮਿਲੀ ਚ ਸੀ ਨਹੀਂ ਇਸ ਤਰ੍ਹਾਂ ਕਰ ਸਕਦੇ ਬਟ ਬਿਕੋਜ਼ ਆਫ ਸੈਂਸਿਟਿਵ ਇਨਵੈਸਟੀਗੇਸ਼ਨ ਅਸੀਂ ਕੇਸ ਵਿਦਨ 2 ਡੇਸ ਅਸੀਂ ਇਹ ਕ੍ਰੈਕ ਕਰ ਲਿਆ ਔਰ ਪਤਾ ਲੱਗਿਆ ਕਿ ਇਹਦੀ ਕੋਈ ਪੁਰਾਣੀ ਕ੍ਰਿਮੀਨਲ ਹਿਸਟਰੀ ਨਹੀਂ ਹੈ ਜਿਹੜਾ ਆਪਣਾ ਬਿਕਰਮ ਸਿੰਘ ਹੈ ਬਟ ਇਹ ਖੇਤੀਬਾੜੀ ਕਰਦਾ ਸੀ ਤੇ ਔਰ ਕਿਸੇ ਪ੍ਰਾਈਵੇਟ ਸਕੂਲ ਚ ਇੱਕ ਸਿਕਿਉਰਿਟੀ ਗਾਰਡ ਦਾ ਹੀ ਰਾਮਪੁਰੇ ਕੰਮ ਕਰਦਾ ਔਰ ਹੁਣ ਅਸੀਂ ਇਹਦੀ ਰਿਮਾਂਡ ਲੈ ਕੇ ਕੁਝ ਹੋਰ ਵੀ ਸਾਨੂੰ ਕੁਝ ਲੋੜਿੰਦੀ ਚੀਜ਼ਾਂ ਇਨ ਪਾਰਟ ਆਫ ਇਨਵੈਸਟੀਗੇਸ਼ਨ ਉਹਨਾਂ ਨੂੰ ਅਸੀਂ ਬਰਾਮਦ ਕਰਾਂਗੇ ਥੈਂਕ ਯੂ ਰੀਅਲ ਬ੍ਰਦਰ ਮੈਮ ਹਾਂਜੀ ਇਹ ਤਾਂ ਸੱਕਾ ਪ੍ਰਾਈਜ਼ ਪ੍ਰੋਪਰਟੀ ਜਿਹੜੀ ਹੈ ਜੇ ਰੈਜ਼ੀਡੈਂਸ਼ੀਅਲ ਪ੍ਰੋਪਰਟੀ ਐਗਰੀਕਲਚਰਲ ਐਗਰੀਕਲਚਰਲ ਪ੍ਰੋਪਰਟੀ ਦਾ ਮਰਡਰ ਮੌਤ ਦੇ ਪਤਾ ਲੱਗੇ ਇਹਨੇ ਮਰਡਰ ਕਰੂ ਦਿੱਤਾ ਮਰਡਰ ਜੀ ਇਹਦਾ 6 ਤਰੀਕ ਸ਼ਾਮ ਨੂੰ ਜਦੋਂ ਇਹ ਗਿਆ ਹੈ ਅਰਾਊਂਡ 5 6 ਵਜੇ ਦੇ ਕਰੀਬ ਜਿਹੜਾ ਕਿਆ ਸਿੰਘਾ ਦੁੱਧ ਲੈਣ ਗਿਆ ਸੀਗਾ ਤੇ ਉਸ ਤੋਂ ਬਾਅਦ ਹੀ ਇਹ ਅੰਦਰ ਵੜਿਆ ਹੈ ਜਿਹੜਾ ਵਿਕਰਮ ਹੈ ਔਰ ਸਾਨੂੰ ਆਈ ਥਿੰਕ ਨੌਂ ਵਜੇ ਸਾਨੂੰ ਐਕਚੁਅਲੀ ਪਤਾ ਤਾਂ ਲੱਗਿਆ ਕਿਉਂਕਿ ਜਿਹੜਾ ਇਹਦਾ ਬੇਟਾ ਹੈ ਜਿਹੜਾ ਦਿੱਲੀ ਜੌਬ ਕਰਦਾ ਹੈ ਉਹ ਆਪਣੇ ਫਾਦਰ ਨੂੰ ਫੋਨ ਕਰ ਰਿਹਾ ਸੀ ਜਿਵੇਂ ਰੂਟੀਨ 'ਚ ਬੱਚੇ ਕਰਦੇ ਹ ਪਰ ਕਿਉਂਕਿ ਫੋਨ ਕਾਲ ਚੁੱਕ ਨਹੀਂ ਰਿਹਾ ਸੀ ਫਿਰ ਇਹਨੇ ਪਤਾ ਆਪਣੇ ਪਿੰਡ ਚ ਕੀ ਆ ਕਿਨੂੰ ਕਿਹਾ ਸੀ ਗਾਈ ਜਾ ਪਿੰਡ ਦੇ ਵਿੱਚ ਦੋਸਤ ਸੀਗਾ ਉਹਨੂੰ ਦੋਸਤ ਨੂੰ ਕਿਹਾ ਤਾਂ ਜਦੋਂ ਦੋਸਤ ਆ ਕੇ ਦੇਖਿਆ ਤੇ ਹਾਂ ਸਿਸਟਰ ਦੇ ਕੋਲ ਹਾਂ ਸਿਸਟਰ ਇਹ ਤਾਂ ਲੋਕਲੀ ਮੈਰਿਡ ਹੈਗੀ ਹੈ ਤੇ ਬਟ ਇਹਦੇ بیٹے ਨੇ ਜਦੋਂ ਫੋਨ ਕਾਲਸ ਨਹੀਂ ਚੁੱਕੀਆਂ ਫਾਦਰ ਨੇ ਤਾਂ ਇਹਨੇ ਕਿਹਾ ਕਿ ਪਤਾ ਕਰਕੇ ਆਓ ਵੀ ਕੀ ਪ੍ਰੋਬਲਮ ਹੈ ਦੈਨ ਇਟ ਵਾਸ ਰਿਪੋਰਟਡ ਇਹ ਨਾਲ ਹੋਰ ਵੀ ਸੀ ਪਿੰਡ ਨੂੰ ਨਹੀਂ ਜੀ ਪਹਿਲਾਂ ਸਾਨੂੰ ਸ਼ੱਕ ਸੀਗਾ ਅਸੀਂ ਕਈ ਸ਼ੱਕੀ ਬੰਦਿਆਂ ਨੂੰ ਵੀ ਇਹ ਇਹਦੇ ਵਿੱਚ ਕੁਐਸਚਨਿੰਗ ਕੀਤੀ ਸੀਗੇ ਬਟ ਇਵੈਨਚੁਅਲੀ ਪਤਾ ਲੱਗਿਆ ਇਹਨੇ ਇਕੱਲੇ ਨਹੀਂ ਕੀਤਾ ਇਹਨੇ ਥੋੜਾ ਮਿਸਗਾਈਡ ਕਰਨ ਦੀ ਵੀ ਕੋਸ਼ਿਸ਼ ਕੀਤੀ ਸੀ ਬਟ ਇਟ ਟਰਨਡ ਆਊਟ ਇਹਨੇ ਇਕੱਲੇ ਨਹੀਂ ਮਰਡਰ ਕੀਤਾ ਰਹਿੰਦੇ ਹੀ ਨੇੜੇ ਜੀਏ ਕਿ ਉਹ ਜੇਪੂਡ ਆ ਗਏ ਨੀ ਕੋ ਨਾਲਾਲੀ ਹੈਗੇ ਮਰਿੰਦਰ ਇਹ ਤੁਹਾਨੂੰ ਬਰੀਫਲੀ ਦੱਸ ਵੀ ਸਕਦੇ ਮਾਕੇ ਤੇ ਗਏ ਸੀ ਨਾਲੇ ਕਹਿੰਦੇ ਇਹਨਾਂ ਦਾ ਨਿਸ਼ਾਨੀ ਚ ਕਰ ਸੀਗੇ ਹਾਂਜੀ ਟਾਣੀ ਚ ਯਾਨੀ ਕਿ ਕੱਲਾ ਕਰ ਸੀ ਨਹੀਂ ਟਾਣੀ ਚ ਦੋਨੋਂ ਕਰਦੇ ਦੋਨੋਂ ਭਾਵ ਕਰ ਤਾਂ ਨਾਲ ਨਾਲ ਹੋਈ ਸਕਦੇ ਨੇ ਜੀ ਥੈਂਕ ਯੂ